ਸੋ ਤਿਆਰੀਆਂ ਦੀ ਗੱਲ ਕੀਤੀ ਹੈ ਪੱਤਰਕਾਰ ਸਾਹਿਬ ਨੇ। ਸੋ ਜਨਾਬ, ਤਿਆਰੀ ਸਾਡੀ ਪੂਰੀ ਹੈ, ਕਿਉਂਕਿ ਜਿਹਨੇ ਵਿਕਾਸ ਦੇ ਆਧਾਰ ਤੇ ਵੋਟ ਮੰਗਣੀ ਹੈ, ਉਹਨੂੰ ਕੋਈ ਤਿਆਰੀ ਦੀ ਲੋੜ ਨਹੀਂ। ਸਾਨੂੰ 2.5 ਸਾਲ ਹੋ ਗਏ ਪੈਰਾਂ ਦੇ ਵਿੱਚੋਂ ਜੁੱਤੀਆਂ ਕੱਢ ਕੇ ਸਾਡੇ ਐਮਐਲਏ ਸਾਹਿਬ ਦੇ ਸਹਿਯੋਗ ਨਾਲ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਸਹਿਯੋਗ ਨਾਲ ਅਸੀਂ ਘੱਗੇ ਦੇ ਵਿੱਚ ਵਿਕਾਸ ਦੇ ਰਿਕਾਰਡ ਤੋੜ ਕੰਮ ਕੀਤੇ ਨੇ। ਪਹਿਲਾ ਕੰਮ 15 ਅਗਸਤ 2022 ਨੂੰ ਸਾਡੇ ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕਾਂ ਦੀ ਵੰਡ ਹੋਈ। ਪਹਿਲਾ ਮੁਹੱਲਾ ਕਲੀਨਿਕ ਸਾਡੇ ਘੱਗੇ ਨੂੰ ਦਿੱਤਾ ਗਿਆ, ਐਮਐਲਏ ਸਾਹਿਬ ਦੀ ਬੜੀ ਮਿਹਰਬਾਨੀ। ਉਸ ਤੋਂ ਬਾਅਦ ਸਕੂਲ ਆਫ ਐਮੀਨੈਂਸ ਦੀ ਵੰਡ ਹੋਈ, ਉਹਦੇ ਵਿੱਚ ਵੀ ਸਾਡੇ ਘੱਗੇ ਨੂੰ ਸਕੂਲ ਆਫ ਐਮੀਨੈਂਸ ਮਿਲਿਆ, ਜਿਸ ਦੇ ਵਿੱਚ ਸਾਡੇ ਗਰੀਬ ਘਰਾਂ ਦੇ ਬੱਚੇ ਮੈਡੀਕਲ, ਨਾਨ ਮੈਡੀਕਲ, ਇੰਜੀਨੀਅਰ ਅਤੇ ਹੋਰ ਵਧੀਆ ਪੜ੍ਹਾਈਆਂ ਕਰਕੇ ਉੱਚ ਅਹੁਦਿਆਂ ਤੇ ਜਾ ਕੇ ਸਾਡੇ ਨਗਰ ਦਾ ਤੇ ਸਾਡੀ ਸਰਕਾਰ ਦਾ ਨਾਮ ਰੋਸ਼ਨ ਕਰਨਗੇ। ਉਸ ਤੋਂ ਬਾਅਦ ਗੱਲ ਕਰੀਏ ਪਾਰਕਾਂ ਦੀ, ਸਾਡੇ ਘੱਗੇ ਨੂੰ ਐਮਐਲਏ ਸਾਹਿਬ ਨੇ ਇੱਕ 20 ਲੱਖ ਦੀ ਲਾਗਤ ਨਾਲ 13 ਨੰਬਰ ਵਾਰਡ ਦੇ ਵਿੱਚ ਜੋ ਪਾਰਕ ਦਿੱਤਾ, ਉਹ ਵੀ ਬਣ ਕੇ ਤਿਆਰ ਹੈ। ਉਸ ਤੋਂ ਬਾਅਦ ਸਾਡੇ ਘੱਗੇ ਦੇ ਵਿੱਚ 40 ਲੱਖ ਰੁਪਏ ਦੀ ਲਾਗਤ ਦੇ ਨਾਲ 10 ਨੰਬਰ ਵਾਰਡ ਦੇ ਵਿੱਚ ਇੱਕ ਕਮਿਊਨਿਟੀ ਹਾਲ ਗਰੀਬ ਪਰਿਵਾਰਾਂ ਦੇ ਮੁਹੱਲੇ ਨੂੰ ਬਣਾ ਕੇ ਦਿੱਤਾ ਗਿਆ ਹੈ, ਜਿਸ ਦੇ ਵਿੱਚ ਉਹ ਬਿਨਾਂ ਖਰਚੇ ਤੋਂ ਆਪਣੇ ਖੁਸ਼ੀ ਅਤੇ ਗਮੀ ਦੇ ਪ੍ਰੋਗਰਾਮ ਕਰ ਸਕਦੇ ਨੇ। ਉਸ ਤੋਂ ਬਾਅਦ ਗੱਲ ਕਰੀਏ ਪੀਣ ਵਾਲੇ ਪਾਣੀ ਦੀ, ਮਾੜੀਆਂ ਸਰਕਾਰਾਂ ਨੇ ਸਾਡੇ ਪਿੰਡ ਦੇ, ਸਾਡੇ ਸ਼ਹਿਰ ਦੇ ਲੋਕਾਂ ਨੂੰ ਮਾੜਾ ਪਾਣੀ ਪੀਣ ਲਈ ਮਜਬੂਰ ਕੀਤਾ ਹੋਇਆ ਸੀ। ਐਮਐਲਏ ਸਾਹਿਬ ਨੇ ਉਦਘਾਟਨ ਕਰਕੇ ਇੱਕ 1200 ਫੁੱਟ ਡੂੰਘਾ ਟਿਊਬਵੈੱਲ ਘੱਗੇ ਦੇ ਵਿੱਚ ਸਥਾਪਿਤ ਕੀਤਾ, ਜਿਸ ਦਾ ਹੁਣ ਉਹ ਤਿਆਰ ਹੈ, ਉਸ ਦੀ ਪਾਈਪਲਾਈਨ ਵੀ ਦਬ ਚੁੱਕੀ ਹੈ ਤੇ ਐਮਐਲਏ ਸਾਹਿਬ ਇਲੈਕਸ਼ਨ ਕੋਡ ਤੋਂ ਬਾਅਦ ਉਹਦਾ ਉਦਘਾਟਨ ਕਰਕੇ ਉਹ ਵਧੀਆ ਪਾਣੀ ਲੋਕਾਂ ਨੂੰ ਸਮਰਪਿਤ ਕਰਨਗੇ। ਤੋਂ ਆਉਣ ਵਾਲੀ ਪ੍ਰਪੋਜ਼ਲ ਹੈ ਘੱਗੇ ਨੂੰ ਵਧੀਆ ਬੱਸ ਸਟੈਂਡ ਅਤੇ ਸੀਵਰੇਜ ਦਾ ਜੋ ਪ੍ਰੋਜੈਕਟ ਹੈ ਉਹ ਲਗਭਗ ਤਿਆਰ ਹੈ, ਇਲੈਕਸ਼ਨ ਤੋਂ ਬਾਅਦ ਉਹਦਾ ਵੀ ਕੰਮ ਚੱਲ ਜਾਵੇਗਾ, ਕਿਉਂਕਿ ਗਲੀਆਂ ਨਾਲੀਆਂ ਤਾਂ ਚੱਲਦੀਆਂ ਰਹਿਣਗੀਆਂ। ਅਸੀਂ ਲੋਕਾਂ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਮਾਨ ਸਾਹਿਬ ਦੇ ਸਹਿਯੋਗ ਨਾਲ, ਸਾਡੇ ਐਮਐਲਏ ਸਾਹਿਬ ਦੇ ਸਹਿਯੋਗ ਨਾਲ ਬੱਚਿਆਂ ਲਈ ਵਧੀਆ ਸਿੱਖਿਆ ਸਹੂਲਤਾਂ ਅਤੇ ਘੱਗੇ ਦੇ ਲੋਕਾਂ ਲਈ ਵਧੀਆ ਮੈਡੀਕਲ ਸਹੂਲਤਾਂ ਦੇ ਲਈ ਲਿਆਉਣ ਦੇ ਲਈ ਸੰਘਰਸ਼ੀਲ ਰਹਾਂਗੇ। ਇੰਨੀਆਂ ਗੱਲਾਂ ਦੇ ਨਾਲ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਸਾਡੇ ਜਿਵੇਂ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ 2.5 ਸਾਲ ਦੇ ਵਿੱਚ 50,000 ਦੇ ਕਰੀਬ ਗਰੀਬ ਬੱਚਿਆਂ ਨੂੰ, ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਦੇ ਕੇ ਨਿਵਾਜਿਆ ਹੈ। 2.5 ਸਾਲ ਸਮਾਂ ਬੜਾ ਥੋੜ੍ਹਾ ਹੁੰਦਾ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਕੁਝ ਕੀਤਾ ਹੀ ਨਹੀਂ। ਅਗਰ ਕੁਝ ਕੀਤਾ ਹੁੰਦਾ ਤਾਂ ਇਹ ਬਦਲਾਅ ਨਾ ਆਉਂਦਾ। ਇਸ ਲਈ ਮੈਂ ਬੇਨਤੀ ਕਰਾਂਗਾ ਕਿ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਸਾਡੇ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਬਾਜੀਗਰ ਹਲਕਾ ਸ਼ੁਤਰਾਣਾ ਦੇ ਹੱਥ ਮਜ਼ਬੂਤ ਕਰਨ ਲਈ, ਘੱਗੇ ਨੂੰ ਵਿਕਾਸ ਦੀਆਂ ਲੀਹਾਂ ਤੇ ਤੋਰਨ ਲਈ, ਘੱਗੇ ਦੇ 13 ਦੇ 13 ਕੈਂਡੀਡੇਟਾਂ ਨੂੰ ਜਿਤਾ ਕੇ ਨਗਰ ਪੰਚਾਇਤ ਘੱਗਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਾ ਕੇ ਸਾਨੂੰ ਪੰਜਾਬ ਸਰਕਾਰ ਤੋਂ ਘੱਗੇ ਦਾ ਜੋ ਬਣਦਾ ਵਿਕਾਸ ਹੈ, ਉਹਦੇ ਲਈ ਗ੍ਰਾਂਟਾਂ ਮੰਗਣ ਦੇ ਲਈ ਮਜ਼ਬੂਤ ਬਣਾਉਣ ਲਈ ਮੈਂ ਘੱਗਾ ਨਗਰ ਵਾਸੀਆਂ ਨੂੰ ਬੇਨਤੀ ਕਰਾਂ। ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਸਰਦਾਰ ਕੁਲਵੰਤ ਸਿੰਘ ਜੀ ਬਾਜੀਗਰ ਐਮਐਲਏ ਹਲਕਾ ਸ਼ੁਤਰਾਣਾ ਬੜੀ ਪਾਰਖੂ ਸੋਚ ਦੇ ਮਾਲਕ ਨੇ। ਇੱਕ ਇੱਕ ਵਾਰਡ ਦੇ ਵਿੱਚੋਂ ਤਿੰਨ ਤਿੰਨ ਚਾਰ ਕੈਂਡੀਡੇਟ ਦੇ ਨਾਮ ਗਏ। ਇਹ ਜ਼ਰੂਰੀ ਨਹੀਂ ਕਿ ਚਾਰਾਂ ਨੂੰ ਪਾਰਟੀ ਟਿਕਟ ਦੇਵੇ। ਉਹਦੇ ਉੱਪਰ ਸਰਵੇ ਹੋਏ, ਮੰਥਨ ਹੋਇਆ, ਜਿਸ ਦੇ ਵਿੱਚ ਕੋਈ ਉੱਪਰ ਥੱਲੇ ਚੱਲਦੇ ਰਹੇ। 2-3 ਦਿਨ ਸਰਵੇ ਚੱਲਿਆ, ਐਮਐਲਏ ਸਾਹਿਬ ਨਾਲ ਗੱਲਬਾਤ ਵੀ ਹੁੰਦੀ ਰਹੀ ਕਿ ਜੋ ਯੋਗ ਹੋਵੇਗਾ, ਜਿਸ ਨੂੰ ਸੀਐਮ ਸਾਹਿਬ ਵਾਰਡ ਵਾਸੀਆਂ ਦੀ ਜੋ ਰਾਏ ਲਈ ਗਈ, ਫੋਨ ਤੇ ਗੱਲਾਂ ਹੁੰਦੀਆਂ ਰਹੀਆਂ ਜਾਂ ਸਰਵੇ ਹੋਏ, ਜਿਸ ਦਿਨ ਫਾਰਮ ਭਰੇ ਗਏ ਉਸ ਦਿਨ ਵੀ ਪੁੱਛਿਆ ਗਿਆ ਕਿ ਕੈਂਡੀਡੇਟ ਕਿਸ ਤਰ੍ਹਾਂ ਦੇ ਨੇ। ਕੈਂਡੀਡੇਟ ਸਾਰੇ ਕਾਬਲ ਸੀ, ਪਰ ਟਿਕਟ ਪਾਰਟੀ ਇੱਕ ਬੰਦੇ ਨੂੰ ਹੀ ਦੇ ਸਕਦੀ ਹੈ। ਬਾਕੀ ਦੇ ਰਹਿੰਦੇ ਬੰਦਿਆਂ ਨੂੰ ਪਾਰਟੀ ਵਧੀਆ ਅਹੁਦਿਆਂ ਤੇ ਬਿਰਾਜਮਾਨ ਕਰਕੇ ਉਹਨਾਂ ਦਾ ਬਣਦਾ ਮਾਣ ਸਤਿਕਾਰ ਦੇਵੇਗੀ ਜਿਹੜੇ ਰਹਿ ਗਏ। ਸੋ ਇਹਦੇ ਵਿੱਚ ਇਹ ਹੈ ਕਿ ਕਿਸੇ ਮਾੜੇ ਇਨਸਾਨ ਨੂੰ ਟਿਕਟ ਨਹੀਂ ਦਿੱਤੀ ਗਈ, ਇਹੀ ਸੋਚ ਕੇ ਦਿੱਤਾ ਗਿਆ ਕਿ ਘੱਗੇ ਦੇ ਲਈ ਵਧੀਆ ਕੰਮ ਕਰਨਗੇ। ਤੇ ਮੈਂ ਵਿਸ਼ਵਾਸ ਦਿਵਾਨਾ ਕਿ ਮੈਂ ਆਪਣੇ 13 ਦੇ 13 ਕੈਂਡੀਡੇਟਾਂ ਵੱਲੋਂ ਵਿਸ਼ਵਾਸ ਦਿਵਾਨਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਉਹ ਚੁਣ ਕੇ ਕਮੇਟੀ ਦੇ ਵਿੱਚ ਪਹੁੰਚਦੇ ਨੇ, ਸਾਡਾ ਪ੍ਰਧਾਨ ਬਣਦਾ ਹੈ, ਅਸੀਂ ਘੱਗਾ ਨਗਰ ਦੇ ਵਿਕਾਸ ਲਈ ਵਧੀਆ ਕੰਮ ਕਰਾਂਗੇ। ਵਧੀਆ ਸਿੱਖਿਆ ਸਹੂਲਤਾਂ ਤੇ ਮੈਡੀਕਲ ਸਹੂਲਤਾਂ ਲਿਆਉਣ ਲਈ ਅਸੀਂ ਘੱਗਾ ਨਗਰ ਲਈ ਵਚਨਬੱਧ ਰਹਾਂਗੇ। ਧੰਨਵਾਦ।